ਇੱਕ ਨਾ ਡੈਥ ਰੋ ਮਿਊਜ਼ਿਕ YouTube channel ਤੇ ਨਾ ਇੱਕ ਗੀਤ ਆਇਆ ਲਾਭ ਹੀਰੇ ਦਾ, ਮਰਦਾਂ ਦੀ ਯਾਰੀ। ਉਹ ਗੀਤ ਬਾਰੇ ਗੱਲ ਕਰਨੀ ਬੜੀ ਵਧੀਆ ਬਣਦੀ ਆ। ਉਹਦਾ ਕੰਪਨੀ ਬੜੇ ਘੈਂਟ ਬੰਦਿਆਂ ਦੀ ਕੰਪਨੀ ਆ। ਆਮ ਨਾ ਬੰਦੇ ਕੀ ਕਰਦੇ ਆ ਵੀ ਜਦੋਂ ਗੀਤ ਪ੍ਰਮੋਟ ਕਰਨਾ ਹੁੰਦਾ ਤਾਂ ਜਿਵੇਂ ਮੰਨ ਲਓ ਮੈਂ ਵੀਡੀਓ ਕਰ ਰਿਹਾ ਵੀ ਸ਼ਾਇਦ ਐਂ ਵੀ ਹੋ ਸਕਦਾ ਸੀ ਵੀ ਉਹ ਬੰਦੇ ਮੈਨੂੰ ਪੈਸੇ ਦੇ ਕੇ ਗੀਤ ਪ੍ਰਮੋਟ ਕਰਾਉਂਦੇ, ਪਰ ਉਹ ਬੰਦ ਕੰਪਨੀ ਨੇ ਬਹੁਤ ਘੈਂਟ ਗੱਲ ਕੀਤੀ, ਇਸ ਕਰਕੇ ਕਰਨੀ ਹੋਈ ਪੈ ਗਈ ਸਾਨੂੰ ਉਹਨਾਂ ਬਾਰੇ ਗੱਲ। ਗੱਲ ਪਤਾ ਕੀ ਕੀਤੀ ਕੰਪਨੀ ਨੇ? ਕੰਪਨੀ ਕਹਿੰਦੀ ਵੀ ਜੋ ਅਸੀਂ ਪ੍ਰਮੋਸ਼ਨ ਤੇ ਪੈਸਾ ਲਾਉਣਾ ਤੇ ਉਹੀ ਪੈਸਾ ਕਿਉਂ ਨਾ ਆਮ ਲੋਕਾਂ ਨੂੰ ਦਿੱਤਾ ਜਾਵੇ, ਡਾਇਰੈਕਟ ਲੋਕਾਂ ਨੂੰ ਫਾਇਦਾ, ਦੇਖਣ ਵਾਲਿਆਂ ਨੂੰ ਦਿੱਤਾ ਜਾਵੇ। ਅਕਸਰ ਦੇਖਣ ਵਾਲਿਆਂ ਦੇ ਸਿਰ ਤੇ ਚੈਨਲ ਚੱਲਦੇ ਹੁੰਦੇ ਆ। ਤੇ ਉਹ ਕੰਪਨੀ ਦਾ ਮਾਲਕ ਆਪਣੇ ਨਾਲ ਬੈਠਾ ਦਰਸ਼ ਢੁੱਡੀ ਜਾਣਾ, ਇਹ ਮੇਰਾ ਯਾਰ ਆ। ਇਹ ਯਾਰ ਤਾਂ ਅਸੀਂ ਬਹੁਤ ਪੁਰਾਣੇ ਆ, ਪਰ ਜਦੋਂ ਪਿਛਲੇ ਸਮੇਂ 'ਚ ਉਹ ਹੋਇਆ ਸੀ, ਹੜ੍ਹ ਆਏ ਸੀ, ਤਾਂ ਉਦੋਂ ਸਾਰੀ ਟੀਮ ਨੂੰ ਮੈਨੇਜ, ਸਾਰਾ ਜਿਹੜੇ ਜ਼ਮੀਨਾਂ ਪੱਧਰ ਕਰਨ ਵਾਲੇ ਸਿਸਟਮ ਨੂੰ ਸਾਰੇ ਨੂੰ ਮੈਨੇਜ ਉਹ ਦਰਸ਼ ਨੇ ਕੀਤਾ ਸੀ, ਸਾਰਾ ਹਿਸਾਬ ਕਿਤਾਬ। ਇਸ ਕਰਕੇ ਫਿਰ ਉੱਥੋਂ ਸਾਡੀ ਦੋਸਤੀ ਬਹੁਤ ਜ਼ਿਆਦਾ ਗੂੜੀ ਹੋ ਗਈ। ਫਿਰ ਘੈਂਟ ਬੰਦੇ ਜਦੋਂ ਕੰਮ ਕਰਦੇ ਤਾਂ ਘੈਂਟ ਹੀ ਕਰਦੇ ਆ। ਦਰਸ਼, ਫਿਰ ਕਿਵੇਂ ਪ੍ਰਮੋਸ਼ਨ ਦਾ ਕਿਵੇਂ ਕੀਤਾ, ਮਾੜਾ ਜਿਹਾ ਦੱਸੀ, ਬੜਾ ਸਵਾਦ ਆਇਆ ਸੁਣ ਕੇ ਤੇਰੀ ਗੱਲਬਾਤ ਯਾਰ।
ਪ੍ਰਮੋਸ਼ਨ ਦਾ ਬਾਈ ਆਈ ਆ ਵੀ ਆਪਾਂ ਚਲੋ ਕੱਲ ਇਹ ਰਾਏ ਚੋਂ ਹੀ ਗੱਲ ਨਿਕਲੀ ਆ ਆਪਣੀ ਦੋਵਾਂ ਦੀ ਬਾਈ।
ਹੂੰ।
ਤੇ ਪ੍ਰਮੋਸ਼ਨ ਤਾਂ ਚਲੋ YouTube ਤੇ ਵੀ ਚੱਲੀ ਜਾਂਦੀ, ਡਿਸਪਲੇ ਐਡ ਲੱਗ ਗਈ, ਤੁਹਾਨੂੰ ਪਤਾ ਜਿਵੇਂ ਵੀ ਇਹ ਚੱਲਦੀਆਂ ਹਨਾ ਜੀ।
ਕੀ ਤੇ ਟ੍ਰੈਂਡਿੰਗ 'ਚ ਵੀ ਆ ਗਿਆ,
ਟ੍ਰੈਂਡਿੰਗ ਚ ਉੱਨੀਵੇਂ ਨੰਬਰ ਤੇ ਪੂਰੇ ਟ੍ਰੈਂਡਿੰਗ ਚੱਲ ਰਿਹਾ।
ਹੂੰ।
ਬਸ ਹੁਣ ਇਹ ਆਈ ਬਈ ਹੁਣ ਅਸੀਂ ਚਾਹੁੰਦੇ ਆ ਵੀ ਜਿਹੜਾ ਪੈਸਾ ਆਪਾਂ YouTube ਨੂੰ ਉਹਦੇ ਵਿੱਚ ਦੇਣਾ ਬਈ ਉਹੀ ਪੈਸਾ ਆਪਾਂ ਲੋਕਾਂ ਨੂੰ ਵੰਡ ਦਈਏ, ਆਰਗੈਨਿਕਲੀ ਲੋਕ ਜੁੜਨਗੇ।
ਹੂੰ। ਹੂੰ। ਹੂੰ।
ਠੀਕ ਹੈ ਜੀ।
ਹੂੰ।
ਤੇ ਆਰਗੈਨਿਕਲੀ ਲੋਕ ਜੁੜਨਗੇ, ਉਹਦੇ ਵਿੱਚ ਬਸ ਇੰਨਾ ਹੀ ਆ ਬਈ ਤੁਸੀਂ ਮਰਦਾਂ ਦੀ ਯਾਰੀ ਗੀਤ ਉਹਦੇ ਉੱਤੇ ਤੁਸੀਂ ਜਾ ਕੇ ਸਰਚ ਕਰਨਾ, ਮਰਦਾਂ ਦੀ ਯਾਰੀ ਗੀਤ ਜਦੋਂ ਆ ਗਿਆ, ਲਾਭ ਹੀਰੇ ਤੇ ਕਰਨ ਭਿੰਡਰ ਦਾ ਗੀਤ ਆਈ ਤੇ ਡੈਥ ਰੋ ਮਿਊਜ਼ਿਕ ਦਾ ਚੈਨਲ ਖੁੱਲ੍ਹ ਜਾਣਾ।
ਹੂੰ। ਹੂੰ।
ਮਰਦਾਂ ਦੀ ਯਾਰੀ ਦੇ ਗੀਤ ਦੇ ਥੱਲੇ ਤੁਸੀਂ ਆਪਦਾ ਕਮੈਂਟ ਪਾ ਦੇਣਾ, ਕਮੈਂਟ ਦੇ ਵਿੱਚ ਤੁਸੀਂ ਆਪਦਾ ਨਾਂ ਤੇ ਨਾਲ ਆਪਦਾ ਫੋਨ ਨੰਬਰ ਪਾ ਦੇਣਾ।
ਹੂੰ। ਹੂੰ।
ਫੋਨ ਨੰਬਰ ਅਸੀਂ ਚੱਕ ਕੇ ਤੁਹਾਡਾ ਬਾਈ ਐਜ਼ ਏ ਟੋਕਨ ਪਰਚੀ ਤੇ ਲਿਖ ਲੈਣਾ।
ਹੂੰ। ਹੂੰ।
ਜਦੋਂ ਤਾਂ ਇੱਕ ਲੱਖ ਕਮੈਂਟ ਹੋ ਗਿਆ ਉਹ ਗੀਤ ਦੇ ਥੱਲੇ, ਉਦੋਂ ਆਪਾਂ ਡਰਾ ਕੱਢ ਦੇਣਾ ਬਾਈ ਪੰਜਾਹ ਹਜ਼ਾਰ ਰੁਪਈਏ ਦਾ।
ਹੂੰ। ਹੂੰ। ਹੂੰ।
ਬਈ ਉਹ ਇੱਕ ਲੱਖ ਕਮੈਂਟ ਦਾ ਫੋਨ ਨੰਬਰ ਦਾ ਆਪਾਂ ਪੰਜਾਹ ਹਜ਼ਾਰ ਦਾ ਡਰਾ ਕੱਢ ਦੇਣਾ।
ਹੂੰ।
ਤੇ ਉਦੋਂ ਨਾਲ ਇੱਕ ਵੱਡਾ ਜਿਹੜਾ ਡਰਾ ਕੱਢਣਾ ਬਾਈ, ਉਹ ਨਾਲ ਜਦੋਂ ਤੁਸੀਂ ਡੈਥ ਰੋ ਮਿਊਜ਼ਿਕ ਦਾ ਚੈਨਲ ਸਬਸਕ੍ਰਾਈਬ ਕਰੋਗੇ ਤੇ ਨਾਲ ਥੱਲੇ ਤੁਸੀਂ ਕਮੈਂਟ ਪਾਈ ਜਾਓਗੇ, ਇੱਕ ਮਿਲੀਅਨ ਜਦੋਂ ਤੁਸੀਂ ਸਬਸਕ੍ਰਾਈਬ ਕਰਤਾ ਚੈਨਲ ਨੂੰ ਤੇ ਨਾਲ ਤੁਸੀਂ ਇੱਕ ਮਿਲੀਅਨ ਥੱਲੇ ਫੋਨ ਨੰਬਰ ਲਿਖਤਾ ਆਪਦਾ, ਕਮੈਂਟ ਪਾਤਾ, ਉਦੋਂ ਬਾਈ ਆਪਾਂ ਪੰਜ ਲੱਖ ਦਾ ਡਰਾ ਆਈਂ ਲਾਈਵ ਕਰਕੇ ਕੱਢਾਂਗੇ, ਜਿਹੜੇ ਮਰਜ਼ੀ ਵੀਰ ਭਾਈ ਨੂੰ ਨਿਕਲਿਆ ਨਿਕਲਿਆ ਪੰਜ ਲੱਖ ਰੁਪਏ।
ਹੂੰ। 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 ਨਹੀਂ ਤੇ ਇੱਕ ਗੱਲ ਹੋਰ ਆ, ਹੁਣ ਮੰਨ ਲਓ ਵੀ ਲੱਖ ਕਮੈਂਟ ਵੀ ਹੋ ਗਿਆ ਤੇ ਮਿਲੀਅਨ ਸਬਸਕ੍ਰਾਈਬਰ ਵੀ ਹੋ ਗਿਆ, ਫਿਰ ਦੋਨੇ ਡਰਾ ਕੱਢੋਗੇ?
ਹਾਂਜੀ, ਬਿਲਕੁਲ ਕੱਢਾਂਗੇ। ਆਪਣਾ ਲੱਖ ਵਾਲਾ ਤਾਂ ਆਪਾਂ ਪਹਿਲਾਂ ਹੀ ਕੱਢ ਦੇਣਾ, ਪੰਜਾਹ ਹਜ਼ਾਰ ਜਦੋਂ ਜਿੱਦਣ ਲੱਖ ਕਮੈਂਟ ਹੋ ਗਿਆ, ਪੰਜਾਹ ਹਜ਼ਾਰ ਵਾਲਾ ਤਾਂ ਆਪਾਂ ਉਦਣ ਹੀ ਕੱਢ ਦੇਣਾ।
ਹੂੰ ਮੰਨ ਲਾ ਵੀ ਇੱਕੋ ਬੰਦੇ ਨੂੰ ਦੋਨੇ ਨਿਕਲ ਗਏ,
ਉਦੋਂ ਨਿਕਲੇ ਹੁਣ ਬਾਈ, ਇਹ ਉਹਦੀ ਕਿਸਮਤ ਆ।
ਉਹ ਵੀ ਹੋ ਸਕਦਾ, ਕਿਉਂਕਿ ਆਪਾਂ ਕਮੈਂਟਾਂ 'ਚੋਂ ਹੀ ਨੰਬਰ ਚੱਕਣੇ ਆ, ਉਹਨਾਂ ਦੇ ਪਰਚੀਆਂ ਪਾ ਦੇਣੀਆਂ।
ਉਹ ਵੀ ਹਾਂ, ਉਹ ਉਹਦੀ ਕਿਸਮਤ ਆ ਬਾਈ। ਕਮੈਂਟਾਂ 'ਚੋਂ ਹੀ ਨੰਬਰ ਚੱਕਣੇ। ਹਾਂਜੀ
ਤਾਂ ਉਹ ਦੇਖੋ ਪ੍ਰਮੋਸ਼ਨ ਕਰਨ ਦਾ ਮਤਲਬ ਕਹਿਣ ਤੋਂ ਭਾਵ ਇਹ ਆ ਵੀ ਦੇਖੋ ਕਿੰਨਾ ਯੂਨੀਕ ਤਰੀਕਾ, ਜਿਹੜੇ ਪਹਿਲੀਆਂ 'ਚ ਇਹੋ ਜਿਹੇ ਕਰ ਜਾਂਦੇ ਆ ਵੈਸੇ ਉਹ ਕਾਮਯਾਬ ਵੀ ਹੋ ਜਾਂਦੇ ਆ।
ਹਾਂਜੀ ਹੂੰ
ਵੈਸੇ ਹੀ ਗੱਲ ਇਉਂ ਆ ਵੀ ਜੇ ਨਾ ਵੀ ਕਰਦੇ ਤਾਂ ਲਵ ਹੀਰੇ ਦਾ ਗੀਤ ਹੀ ਵਧੀਆ, ਉਹਨੇ ਵੈਸੇ ਹੀ ਵੀ ਚੱਲ ਜਾਣਾ ਸੀ ਲਵ ਹੀਰੇ ਦਾ ਗੀਤ, ਕਿਉਂਕਿ ਲਵ ਹੀਰੇ ਦਾ ਨਾਮ ਵੱਡਾ, ਮਾਲਕ ਦੀ ਕਿਰਪਾ ਨਾਲ ਮਿਊਜ਼ਿਕ ਸੋਹਣਾ ਹੋਇਆ, ਮੈਂ ਗੀਤ ਸੁਣਿਆ, ਸੋਹਣਾ ਗੀਤ ਆ।
ਹਾਂਜੀ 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 ਹਾਂਜੀ
ਤੇ ਪਰ ਆ ਇਹਦੇ ਨਾਲ ਥੋੜਾ ਜਿਹਾ ਆਪਣੀ ਫਿਰ ਕੰਪਨੀ ਆ ਜਿਹੜੀ ਉਹ ਵੱਡੀ ਬਣ ਗਈ, ਹਨਾ।
ਉਹ ਵੀ ਗਰੋ ਜੀ। ਹਾਂਜੀ, ਬਾਕੀ ਆਰਗੈਨਿਕਲੀ ਬਾਈ ਲੋਕ ਜਦੋਂ ਜੁੜਨਗੇ ਉਹਦਾ ਬਹੁਤ ਫਾਇਦਾ ਬਾਈ।
ਹੂੰ ਬਹੁਤ
ਯਾਨੀ ਕਿ ਇਹ ਇਹ ਚੀਜ਼ ਦਾ ਜੇ ਆਪਾਂ ਕਹੀਏ ਸਾਨੂੰ ਫਾਇਦਾ ਵਾ ਇਹ ਚੀਜ਼ ਦਾ, ਐ ਨਹੀਂ ਬਈ ਨਿਰਾ ਪੂਰਾ ਵੀ ਅਸੀਂ ਲੋਕਾਂ, ਸਾਨੂੰ ਵੀ ਫਾਇਦਾ ਇਹ ਚੀਜ਼ ਦਾ।
ਹੂੰ ਹੂੰ
ਆਰਗੈਨਿਕਲੀ ਲੋਕ ਲੋਕ ਆਪਣੇ ਨਾਲ ਜੁੜਨਗੇ, ਜਿਹੜੇ ਪੈਸੇ ਆਪਾਂ ਉਹ YouTube ਨੂੰ ਦੇਣੇ ਆ ਉਹੀ ਪੈਸੇ ਆਪਾਂ ਕਿਸੇ ਜਿਹਨੂੰ ਮਰਜ਼ੀ ਜਿਹੜਾ ਜਿਹੜਾ ਕਿਸਮਤ ਵਾਲਾ ਹੋਇਆ ਉਹਨੂੰ ਨਿਕਲ ਜਾਣਗੇ ਬਾਈ ਪੰਜ ਲੱਖ।
ਹੂੰ ਹੂੰ ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਇਹ ਇਹ ਸਾਰਾ ਕੁਝ ਕਿਉਂ ਕਰ ਰਿਹਾ, ਕਿਉਂਕਿ ਦਰਸ਼ ਦੀ ਬੈਕਗ੍ਰਾਉਂਡ ਉਹ ਆ ਸੇਵਾ ਵਾਲੀ ਆ।
ਹਾਂਜੀ
ਜਦੋਂ ਕੋਈ ਸੇਵਾ ਭਾਵਨਾ ਵਾਲੇ ਬੰਦੇ ਕੋਈ ਉਸ ਤਰ੍ਹਾਂ ਦੇ ਬਿਜ਼ਨਸ 'ਚ ਵੀ ਜਾਂਦੇ ਆ, ਪਰ ਉਹ ਭਾਵਨਾ ਨਹੀਂ ਛੱਡਦੇ, ਹਨਾ, ਵੀ ਉਹਨਾਂ ਦੀ ਭਾਵਨਾ ਫਿਰ ਉਹੀ ਰਹਿੰਦੀ ਆ। ਉਹ ਉਹ ਕਮਰਸ਼ੀਅਲ ਹੋ ਕੇ ਵੀ ਫਿਰ ਵੀ ਆਮ ਲੋਕਾਂ ਦੇ ਫਾਇਦੇ ਵੱਲ ਨੂੰ ਜਾਂਦੇ ਆ। ਠੀਕ ਹੈ, ਇਹ 'ਚ ਕੋਈ ਸ਼ੱਕ ਵਾਲੀ ਗੱਲ ਨਹੀਂ, ਮੇਰਾ ਚੈਨਲ ਚੱਲਦਾ, ਤੁਹਾਡਾ ਚੱਲਣਾ, ਚੱਲ ਹੀ ਪੈਣਾ, ਕਿਸੇ ਵੀ ਹਾਲਤ ਚੱਲ ਹੀ ਪੈਣਾ, ਇੰਨੀ ਚੰਗੀ ਸੋਚ ਤਾਂ ਚੱਲ ਹੀ ਪੈਂਦੀ ਹੁੰਦੀ ਆ।
ਹੂੰ ਬਿਲਕੁਲ
ਤਾਂ ਜਦੋਂ ਇਹੋ ਜਿਹੇ ਭਾਵਨਾ ਨਾਲ ਚਲਾਉਂਦੇ ਫਿਰ ਉਹ ਬਾਹਲਾ ਸਵਾਦ ਆਉਂਦਾ, ਹਨਾ।
ਬਿਲਕੁਲ ਬਿਲਕੁਲ
ਤੇ ਪਰ ਦੇਖਣ ਵਾਲਾ ਦੇ ਸਿਰ ਤੇ ਹੀ ਚੱਲਣਾ ਹੁੰਦਾ, ਪਰ ਦੇਖਣ ਵਾਲਿਆਂ ਨੂੰ ਇਕੱਲਾ ਐਂਟਰਟੇਨਮੈਂਟ ਨਹੀਂ, ਮਤਲਬ ਕਹਿਣ ਤੋਂ ਬਾਅਦ ਥੋੜਾ ਨਗਦ ਵੀ ਦਿੱਤਾ ਜਾ ਰਿਹਾ, ਹਨਾ, ਵੀ ਉਹਨਾਂ ਦੇ ਵਿੱਚੋਂ ਠੀਕ ਆ, ਉਹ ਬੰਦਾ ਸਾਰੀ ਜ਼ਿੰਦਗੀ ਪ੍ਰਾਊਡ ਕਰਦਾ ਰਹੂਗਾ ਜਿਹਨੂੰ ਮਿਲ ਜੂਗਾ ਵੀ ਆਹ ਆਪਾਂ ਨੂੰ ਯਾਰ ਆਹ ਕੰਪਨੀ ਨੇ ਦਿੱਤਾ ਸੀ, ਹਨਾ।
ਬਿਲਕੁਲ ਜੀ। ਨਾ ਸਹੀ ਗੱਲ ਹੈ ਜੀ, ਸਹੀ ਗੱਲ ਹੈ ਜੀ। ਬਿਲਕੁਲ ਬਾਈ, ਬਿਲਕੁਲ ਬਿਲਕੁਲ ਬਾਈ। ਇਹ ਨਾਲੇ ਪਤਾ ਲੱਗੂਗਾ ਵੀ ਹਾਂ ਯਾਰ ਡਰਾ ਕੱਢਿਆ ਵਾ ਤੇ ਵਧੀਆ ਇਮਾਨਦਾਰੀ ਨਾਲ ਨਿਕਲੂਗਾ।
ਹੂੰ
ਬਾਕੀ ਤੁਹਾਨੂੰ ਪਤਾ ਹੀ ਆ ਆਪਣੇ ਤੇ ਆਪਣੀ ਟੀਮ ਬਾਰੇ ਪਤਾ ਬਾਈ, ਹਨਾ।
ਬਸ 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 ਇਹ ਸਾਡੀ ਟੀਮ ਦਾ ਮੈਂਬਰ ਆ, ਮਤਲਬ ਮੈਂਬਰ ਵੀ ਕਹੂੰਗਾ ਤਾਂ ਛੋਟੀ ਗੱਲ ਹੋਊਗੀ।
ਹਾਂ,
ਇਹਨੇ ਅਸਲ ਦੇ ਵਿੱਚ ਉਹ ਟੀਮ ਨੂੰ ਚਲਾਇਆ ਸੀ, ਸਾਰਾ ਸਿਸਟਮ ਨੂੰ ਇਹਨੇ ਰਨ ਕੀਤਾ ਸੀ। ਅਸੀਂ ਸਿਰਫ ਸੀਗੇ ਵੀਡੀਓ ਪਾਉਣੀ ਤੇ ਪਾਸੇ ਹਟ ਜਾਣਾ, ਬਾਕੀ ਸਿਰਦਰਦੀ ਸਾਰੀ ਇਹਦੀ ਹੁੰਦੀ ਸੀ, ਮਤਲਬ ਦਰਸ਼ ਦੀ। ਤੇ ਉਹ ਚੀਜ਼ ਨੂੰ ਇੰਨਾ ਕੁ ਦੁਨੀਆ ਨੇ ਸਲਾਹਿਆ ਸੀ, ਤੁਹਾਨੂੰ ਪਤਾ ਹੀ ਆ ਸਾਰਿਆਂ ਨੂੰ, ਉਹ 'ਚ ਕੋਈ ਦੋ ਰਾਏ ਵਾਲੀ ਨਹੀਂ। ਤੇ ਆਹ ਬਾਈ ਬਣ ਕੇ ਇਹਦੇ ਲਈ ਤੁਸੀਂ ਸਾਡੀ ਵੀਡੀਓ ਦੇ ਥੱਲੇ ਨਾ ਕਮੈਂਟ ਕਰੀ ਆਇਓ ਬਾਈ ਬਣ ਕੇ, ਇਹ ਉੱਥੇ ਜਾ ਕੇ ਕਮੈਂਟ ਕਰਨਾ ਉਹ ਗੀਤ ਦੇ ਥੱਲੇ।
YouTube ਤੇ ਮਰਦਾਂ ਦੀ ਯਾਰੀ ਲਿਖਣਾ, ਸਰਚ ਕਰਨਾ, ਉੱਥੇ ਡੈਥ ਰੋ ਮਿਊਜ਼ਿਕ ਦਾ ਚੈਨਲ ਖੁੱਲ ਜਾਣਾ, ਮਰਦਾਂ ਦੀ ਯਾਰੀ ਗੀਤ ਖੁੱਲ ਜਾਣਾ ਲਾਭ ਹੀਰੇ ਤੇ ਕਰਨ ਭਿੰਡਰ ਦਾ।
ਹਾਂ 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 ਹੂੰ
ਉਹ ਮਰਦਾਂ ਦੀ ਯਾਰੀ ਵਾਲੇ ਗੀਤ ਦੇ ਥੱਲੇ ਜਾ ਕੇ ਤੁਸੀਂ ਕਮੈਂਟ ਕਰਨਾ, ਨਾਲ ਤੁਸੀਂ ਚੈਨਲ ਸਬਸਕ੍ਰਾਈਬ ਕਰਨਾ।
ਤੇ ਹਾਂ ਇੱਕ ਗੱਲ ਇਹ ਆ ਵੀ ਚੈਨਲ ਵੀ ਜਿਹੜਾ YouTube ਤੇ ਹੁਣ ਆਪਣੇ Shonki Sardar ਤੇ ਪਈ ਆ, ਇਹ ਇਹ ਤਾਂ ਸਬਸਕ੍ਰਾਈਬ ਕਰਨਾ ਹੀ ਕਰਨਾ ਤੁਸੀਂ, ਪਰ ਇਹ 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 ਨਹੀਂ ਵੀ ਇਹ ਕੱਲ ਨੂੰ ਮਿਲੀਅਨ ਚ ਹੋ ਗਿਆ ਇਹ ਆਉਣਾ, ਉਹ ਡੈਥ ਰੋ ਵਾਲਾ ਆਉਣਾ ਵੀ, ਮਤਲਬ ਕੱਲ ਨੂੰ, ਕਿਉਂਕਿ ਇਹ ਮਿਲੀਅਨ ਹੋਣ ਵਾਲਾ, ਮੈਨੂੰ ਤੇ ਪ੍ਰੀਤ ਨੂੰ ਜੱਬ ਖੜਾ ਕਰ ਦਿਓ।
ਹਾਂਜੀ ਹਾਂਜੀ, ਡੈਥ ਰੋ ਵਾਲੇ ਤੇ। ਹਾਂਜੀ ਹਾਂ ਡੈਥ ਰੋ ਵਾਲੇ ਜਦੋਂ ਮਿਲੀਅਨ ਤੁਸੀਂ ਕਰਤਾ ਸਬਸਕ੍ਰਾਈਬ, ਮਹਾਰਾਜ ਕਿਰਪਾ ਕਰੇ ਬਾਈ, ਤੁਹਾਡੀ ਆਡੀਅੰਸ ਬਹੁਤ ਵੱਡੀ ਆ।
ਹਾਂ, ਉਹ ਵੀ ਛੇਤੀ।
ਨਾਲ ਹੀ ਕੱਲ ਭਰਾ ਕੱਲ ਨੂੰ ਹੀ ਹੋਈ, ਆਪਾਂ ਕੱਲ ਨੂੰ ਹੀ ਨਾਲ ਹੀ ਪੰਜ ਲੱਖ ਰੁਪਈਆ ਕੱਢ ਦੇਣਾ।
ਹਾਂ ਹਾਂ, ਉਹ ਉਹ ਮੈਂ ਕਿਹਾ ਯਾਰ ਕਲੀਅਰ ਕਰਦਾ, ਕਈ ਵਾਰੀ ਕੀ ਹੁੰਦਾ ਕਿ ਉਹ ਗੱਲਾਂ ਸਕਿਪ ਹੋ ਜਾਂਦੀਆਂ।
ਹਾਂ ਹਾਂਜੀ, ਸਹੀ ਹੈ।
ਤੇ ਇਹਨੂੰ ਭਾਵੇਂ ਆ ਆਹ ਵਾਲੀ ਵੀਡੀਓ ਤੋਂ ਸਾਡੇ ਵਾਲਾ ਭਾਵੇਂ ਨਾ ਸਬਸਕ੍ਰਾਈਬ ਕਰਿਓ, ਉੱਧਰ ਜਾ ਕੇ ਕਰ ਲਿਓ ਬਾਈ ਬਣ ਕੇ, ਉੱਧਰ ਫਿਰ ਆਪਾਂ ਨੂੰ ਜ਼ਿਆਦਾ ਲਾਈਨ 'ਚ ਵਧੀਆ ਲੱਗ ਜਾਂਗੇ।
ਹਾਂਜੀ ਹਾਂਜੀ।
ਚੈਨਲ ਨੂੰ ਬਾਈ ਹੁਣਾਂ ਦੇ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਬਾਈ ਉੱਥੇ ਜਾ ਕੇ ਕਮੈਂਟ ਕਰਿਓ, ਤੇ ਉਹ ਕਮੈਂਟ ਕਰਨ ਦਾ ਤੁਹਾਨੂੰ ਬੈਨੀਫਿਟ ਆ ਜਿਹੜਾ ਉਹ ਡਾਇਰੈਕਟ ਮਿਲੂਗਾ।
ਇੱਕ ਗੱਲ ਕਹੇ ਨਹੀਂ ਸੀ ਵੀ ਇੱਕ ਫੋਨ ਨੰਬਰ ਹੀ ਲਿਖਣਾ, ਇੱਕ ਇੱਕ ਨੰਬਰ ਹੀ ਪੈਣਾ ਜੀ ਉਹਦੇ ਵਿੱਚ, ਪਰਚੀ ਦੇ ਵਿੱਚ ਬਈ ਇੱਕ ਫੋਨ ਨੰਬਰ ਲਿਖਣਾ ਤੁਸੀਂ, ਇੱਕ ਨੰਬਰ ਹੀ ਪੈਣਾ ਉਹਦੇ।
ਜੇ ਇੱਕ ਗੱਲ ਹੋਰ ਆ, ਜੇ ਘਰ ਦੇ ਪੰਜ ਮੈਂਬਰ ਆ ਨਾ ਤੇ ਪੰਜ ਨੰਬਰ ਪਾ ਦਿਓ,
ਹਾਂਜੀ, ਪੰਜ ਨੰਬਰ। ਹਾਂਜੀ ਹਾਂਜੀ ਹਾਂਜੀ
ਅੱਡੋ ਅੱਡ ਆਈਡੀਆਂ ਤੋਂ,
ਉਹ ਐਵੇਂ ਨਾ ਇਹਦੇ ਵਾਲਾ ਨਾ ਚੱਕਰ 'ਚ ਰਹੋ। ਜੇ ਤੁਹਾਡੇ ਕੋਲ ਸੱਤ ਅੱਠ ਨੰਬਰ ਹੈਗੇ ਆ, ਪਾ ਦਿਓ, ਕੋਈ ਨਹੀਂ ਤਾਂ ਸੱਤ ਅੱਠ ਕਮੈਂਟ ਆ।
ਹਾਂਜੀ ਹਾਂਜੀ। ਹਾਂ, ਉਹ ਨੰਬਰ ਤਾਂ ਪਾ ਦਿਓ, ਨੰਬਰ ਤਾਂ ਆਪਾਂ ਕੋਈ ਚੱਕਰ ਨਹੀਂ, ਉਹ ਉਵੇਂ ਕਰ ਲਾਂਗੇ। ਯਾਨੀ ਕਿ ਜੇ ਬਾਰ-ਬਾਰ ਬੰਦਾ ਕਹੀ ਜਾਵੇ ਐਂ ਕਮੈਂਟ ਕਰਤਾ, ਹਜ਼ਾਰ ਕਮੈਂਟ ਕਰਤਾ, ਉਹ ਉਵੇਂ ਕਰਨਾ ਉਵੇਂ।
ਹਾਂ ਹਾਂ ਹਾਂ, ਉਹ ਨਹੀਂ, ਪਰ ਜੇ ਤੁਹਾਡੇ ਘਰੇ ਪੰਜ ਸੱਤ ਬੰਦੇ ਹੈਗੇ ਆ ਜਾਂ ਚੁੱਪ ਕਰਕੇ
ਹੂੰ
ਅੱਡੋ ਅੱਡ ਫੋਨਾਂ ਤੋਂ।
ਹਾਂ ਹੂੰ
ਹਾਂ ਅੱਡੋ ਅੱਡ ਆਈਡੀਆਂ ਤੋਂ ਤੇ ਤੁਸੀਂ ਕਮੈਂਟ ਕਰ ਸਕਦੇ ਆ, ਕੋਈ ਗੱਲ ਨਹੀਂ, ਇਹ ਪਾਊਗਾ ਉਹ ਨੰਬਰਾਂ ਨੂੰ।
ਹੂੰ ਹਾਂ, ਨੰਬਰ ਤਾਂ ਪਾਵਾਂਗੇ ਬਾਈ, ਸਾਰੇ ਨੰਬਰ ਪਾਵਾਂਗੇ।
ਹਾਂ, ਸਹੀ ਗੱਲ ਆ ਨਾ ਵੀ?
ਹਾਂਜੀ,
ਹਾਂ ਹਾਂ, ਇੱਕ ਗੱਲ ਆ, ਇੱਕੋ ਆਈਡੀ ਤੋਂ ਹੀ ਭਾਵੇਂ ਬੰਦਾ ਪੰਜ ਕਮੈਂਟ ਕਰ ਦੇਵੇ, ਉਹ ਪੰਜਾਂ 'ਚ ਨੰਬਰ ਅੱਡ ਅੱਡ ਲਿਖ ਦੇ, ਫਿਰ ਉਹਦੇ ਵੈਲਿਡ ਮੰਨੇ ਜਾਣਗੇ, ਹਨਾ?
ਬਿਲਕੁਲ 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 ਬਿਲਕੁਲ
ਐਂ ਕਰ ਲੈਨੇ ਵੀ ਮੌਕੇ ਤੇ ਅਸੂਲ ਵੀ ਫਿਰ ਬਦਲਨੇ ਪੈਂਦੇ ਆ।
ਬਿਲਕੁਲ।
ਤਾਂ ਬਸ ਯਾਰ ਕੁੱਲ ਮਿਲਾ ਕੇ ਬੰਦੇ ਇਮਾਨਦਾਰੀ ਨਾਲ ਕੰਮ ਕਰਨਗੇ ਜੋ ਵੀ ਕਰਨਗੇ, ਤੇ ਤੁਸੀਂ ਧਿਆਨ ਦੇਣਾ।
ਹੂੰ ਹੂੰ।